अब तक यहाँ पर कितने बच्चे लगातार आ रहे हैं, कितनी एक गैदरिंग हो जाती है बच्चों की?
तो आफ्टर पीसीएस देखा गया है कि बहुत लोग और अप्रोच करते हैं।
ਮੇਨ ਫੈਸਿਲਿਟੀ ਸਾਨੂੰ ਟੀਚਿੰਗ ਚਾਹੀਦੀ ਆ, ਵਧੀਆ ਟੀਚਰ ਆ, ਬੋਰਡ ਆ, ਅਤੇ ਹੋਰ ਤਾਂ ਸਾਨੂੰ ਕੁਛ ਚਾਹੀਦਾ ਨਹੀਂ। ਕੋਈ ਬਹੁਤ ਵੱਡੀਆਂ ਸਮਾਰਟ ਕਲਾਸਾਂ ਦੀ ਲੋੜ ਨਹੀਂ ਹੈਗੀ। ਵਧੀਆ ਟੀਚਰ ਆ ਅਤੇ ਇੱਕ ਕੁਆਇਟ ਇਨਵਾਇਰਮੈਂਟ ਵਿੱਚ ਅਸੀਂ ਸਟੱਡੀ ਕਰ ਰਹੇ ਹਾਂ, ਹੋਰ ਕੁਛ ਨਹੀਂ। ਇੱਕ ਖਾਲੀ ਬਰਤਨ ਵਿੱਚ ਭਰੀ ਜਾ ਰਹੀ ਹੈ ਨੌਲੇਜ ਹੈ ਮੈਨੂੰ ਸਾਰੀ।
ਕਿਉਂਕਿ ਮੈਂ ਪਹਿਲਾਂ ਵੀ ਥੋੜ੍ਹੀ ਇੱਥੋਂ ਬੇਸਿਕ ਕੋਚਿੰਗ ਕੀਤੀ ਸੀ ਐਨ ਸੀ ਆਰ ਟੀ ਵਗੈਰਾ ਦੀ। ਫਿਰ ਮੈਂ ਸੋਚਿਆ ਵੀ ਚਲੋ ਨਾਲੇ ਤਾਂ ਥੋੜ੍ਹਾ ਜਿਹਾ ਆਪਣਾ ਆਪਣਾ ਹੀ ਏਰੀਆ ਹੈ ਅਤੇ ਇਹਦੇ ਵਿੱਚ ਮੈਨੂੰ ਥੋੜ੍ਹਾ ਅਕੋਮੋਡੇਸ਼ਨ ਦਾ ਵੀ ਫਾਇਦਾ ਰਹੂਗਾ, ਮੈਂ ਘਰ ਤੋਂ ਅਪ ਡਾਊਨ ਕਰ ਸਕਦਾ ਹਾਂ।
ਪੇਪਰ ਵੀ ਲੈ ਰਹੇ ਨੇ ਵਿੱਚ ਵਿੱਚ, ਕਿਉਂਕਿ ਤਿਆਰੀਆਂ ਕਾਫੀ ਹੁੰਦੀਆਂ ਨੇ ਇਸ ਦੇ ਵਿੱਚ। ਪੇਪਰ ਜਦੋਂ ਦੇਣੇ ਹੁੰਦੇ ਨੇ, ਉਸ ਤੋਂ ਪਹਿਲਾਂ ਵੀ ਕਈ ਚੀਜ਼ਾਂ ਨੇ ਜੋ ਦੇਖੀਆਂ ਜਾਂਦੀਆਂ ਨੇ, ਪੇਪਰਸ ਵੀ ਹੋ ਰਹੇ ਨੇ।
ਹਾਂਜੀ ਸਰ, ਜਦੋਂ ਮਤਲਬ ਇੱਕ ਸਬਜੈਕਟ ਕੰਪਲੀਟ ਹੋ ਜਾਂਦਾ, ਉਸ ਤੋਂ ਬਾਅਦ ਸਰ ਟੈਸਟ ਹੋ ਜਾਂਦਾ।
ਪੰਜਾਬ ਸਰਕਾਰ ਅਤੇ ਪੰਜਾਬ ਪੁਲਿਸ ਵੱਲੋਂ ਉਪਰਾਲਾ ਇੱਕ ਕੀਤਾ ਗਿਆ ਸੀ, ਜਿਸ ਦੇ ਵਿੱਚ ਪੰਜਾਬ ਪੁਲਿਸ ਦੇ ਬੱਚੇ ਅਤੇ ਸਿਵਿਲੀਅਨਸ ਜਿਹੜੇ ਨੇ, ਉਹਨਾਂ ਨੂੰ ਬੜੇ ਹੀ ਘੱਟ ਰੇਟਾਂ ਦੇ ਉੱਪਰ, ਬੜੇ ਹੀ ਘੱਟ ਬਜਟ ਦੇ ਉੱਪਰ ਜਿਹੜਾ ਹੈਗਾ ਹੈ ਉਹ U P S C ਦੀ ਜਿਹੜੀ ਹੈ ਉਹ ਤਿਆਰੀ ਕਰਾਈ ਜਾਂਦੀ ਹੈ। ਇਸ ਦੇ ਨਾਲ ਨਾਲ ਹੋਰ ਵੀ ਕਾਫੀ ਤਿਆਰੀਆਂ ਜਿਹੜੀਆਂ ਨੇ ਉਹ ਇਸ ਅਕੈਡਮੀ ਦੇ ਵਿੱਚ ਇਸ ਜਗ੍ਹਾ ਦੇ ਉੱਪਰ ਕਰਾਈ ਜਾਂਦੀ ਹੈ। ਪੀਏਪੀ ਦੇ ਵਿੱਚ ਇਸ ਵਕਤ ਅਸੀਂ ਖੜ੍ਹੇ ਹਾਂ। ਪਹਿਲਾਂ ਵੀ ਤੁਹਾਨੂੰ ਤਸਵੀਰ ਦਿਖਾਈ ਸੀਗੀ, ਬੱਚੇ ਜਿਹੜੇ ਹੈਗੇ ਨੇ ਉਹ ਇਸ ਜਗ੍ਹਾ ਦੇ ਉੱਪਰ ਆ ਕੇ ਤਿਆਰੀ ਕਰ ਰਹੇ ਨੇ। ਸ਼ੁਰੂਆਤ ਜਦੋਂ ਹੋਈ ਸੀਗੀ, ਉਦੋਂ ਵੀ ਤੁਹਾਡੇ ਨਾਲ ਗੱਲਬਾਤ ਕਰਨ ਦੀ ਜਿਹੜੀ ਉਹ ਕੋਸ਼ਿਸ਼ ਕਰਾਈ ਸੀਗੀ ਬੱਚਿਆਂ ਦੀ ਕਿ ਕੁਝ ਇਹਨਾਂ ਨੂੰ ਸਿੱਖਣ ਨੂੰ ਮਿਲ ਰਿਹਾ ਹੈਗਾ ਹੈ। ਟੀਚਰ ਸਾਡੇ ਨਾਲ ਨੇ, ਉਹਨਾਂ ਦੇ ਨਾਲ ਸਭ ਤੋਂ ਪਹਿਲਾਂ ਜ਼ਰੂਰ ਗੱਲਬਾਤ ਕਰਾਂਗੇ। ਪਹਿਲਾਂ ਤਾਂ ਬਹੁਤ ਬਹੁਤ ਸਵਾਗਤ ਹੈ ਜੀ, ਸ਼ੁਕਰੀਆ ਸਮਾਂ ਦੇਣ ਦੇ ਲਈ। ਕਿ कब से ये अकेडमी चल रही है और बच्चे कितने लगातार जो आ रहे हैं और कितना कुछ सीख चुके हैं अब तक, क्योंकि काफ़ी ਸਮਾਂ हो चुका है?
अम, ये पिछले तीन महीने से चल रहा है अप्रॉक्स और ये थर्ड सब्जेक्ट है इंटरनेशनल रिलेशंस का जो सब्जेक्ट चल रहा है और रेगुलरिटी सब आते हैं, they very sincere, सो सब आते हैं, वो प्रॉब्लम है ही नहीं।
हम्म। हम्म। hmm. hmm. अच्छा, जब शुरुआत हुई थी इस चीज़ की तो बच्चों में काफ़ी उत्साह था कि जिनके पास पैसे नहीं है या फिर घट अफोर्ड कर पाते हैं जिनके परिवार, वो भी कह रहे थे कि भाई हमें इस एकेडमी में आना है और सीखना है। तो तकरीबन अब तक यहाँ पर कितने बच्चे लगातार आ रहे हैं, कितनी एक गैदरिंग हो जाती है बच्चों की कि भाई हमने सीखना है, और रेगुलरिटी इतनी, जितनी गैदरिंग आती है उतनी रेगुलर होती है अब इसमें?
आ, तो रेगुलरिटी का ऐसा है कि सभी आते हैं और जहाँ तक अवेयरनेस की बात है, वो जैसे जैसे बढ़ेगी वैसे वैसे और लोग आएंगे।
हम्म।
जो आफ्टर पीसीएस देखा गया है कि बहुत लोग और अप्रोच करते हैं, तो वो तो कोई प्रॉब्लम नहीं है।
हम्म। हम्म, अब तक कितने बच्चे जो है वो लगातार यहाँ पर स्टडी कर रहे हैं और कितनों का मतलब पेपर जो आ रहे हैं और करने जा रहे हैं अब तक?
मतलब कैसे?
कितने बच्चे लगातार यहाँ पर आ रहे हैं और कितने जो बच्चे हैं जिनको अब तक, क्योंकि you UGC के पेपर और अलग अलग तरीके के पेपर निकल रहे हैं, तो कितने बच्चे यहाँ से जाकर पेपर दे रहे हैं?
अ, अभी कल भी यूजीसी का पेपर है, तो चार से पांच लोग गए हुए हैं यूजीसी का पेपर देने। बाकी सब आए ही हैं यहाँ पर। तो हाँ हाँ जी, हाँ जी, स्टडी कर रहे हैं अभी।
ਅੱਛਾ, ਸਟੱਡੀ ਕਰ ਰਹੇ हैं अभी ਤੱਕ ਮਤਲਬ। ਠੀਕ ਹੈ, ਤਾਂ ਬੱਚੇ ਵੀ ਨਾਲ ਹੈਗੇ ਨੇ, ਉਹਨਾਂ ਦੇ ਨਾਲ ਵੀ ਜ਼ਰੂਰ ਅਸੀਂ ਗੱਲਬਾਤ ਕਰਾਂਗੇ, ਕਿਉਂਕਿ ਸ਼ੁਰੂਆਤ ਤੋਂ ਅ, ਪਹਿਲਾਂ ਕਿਉਂਕਿ ਬੱਚੇ ਕਾਫੀ ਇਸ ਜਗ੍ਹਾ ਦੇ ਉੱਪਰ ਆਉਂਦੇ ਰਹੇ ਨੇ। ਅ, ਪੰਜਾਬ ਸਰਕਾਰ ਅਤੇ ਪੰਜਾਬ ਪੁਲਿਸ ਦਾ ਇਹ ਉਪਰਾਲਾ ਹੈ। ਇਸ ਉਪਰਾਲੇ ਦੇ ਵਿੱਚ ਬਹੁਤ ਚੀਜ਼ਾਂ ਜਿਹੜੀਆਂ ਨੇ ਉਹ ਦੱਸੀਆਂ ਗਈਆਂ ਨੇ। ਅ, ਬੱਚੇ ਜਿਹੜੇ ਲੋੜਵੰਦ ਨੇ ਉਹ ਵੀ ਇਸ ਅਕੈਡਮੀ ਦੇ ਵਿੱਚ ਆ ਕੇ ਜਿਹੜਾ ਹੈ ਉਹ ਸਟੱਡੀ ਕਰ ਸਕਦੇ ਨੇ। ਹਰੇਕ ਤਰੀਕੇ ਦੇ ਨਾਲ ਫੈਸਿਲਿਟੀ ਜਿਹੜੀ ਹੈ ਉਹ ਇਸ ਜਗ੍ਹਾ ਦੇ ਉੱਪਰ ਦਿੱਤੀ ਗਈ ਹੈ। ਬਾਈ ਜੀ ਹੁਰੀ ਨੇ, ਗੱਲਬਾਤ ਕਰਦੇ ਹਾਂ। ਜੇ ਬਾਈ, ਪਹਿਲਾਂ ਤਾਂ ਮੈਂ ਜ਼ਰੂਰ ਫੈਸਿਲਿਟੀ ਦੀ ਗੱਲ ਜ਼ਰੂਰ ਕਰੂੰਗਾ, ਕਿਹੜੀ ਕਿਹੜੀ ਫੈਸਿਲਿਟੀ ਮਿਲ ਰਹੀ ਹੈ ਇਸ ਜਗ੍ਹਾ ਦੇ ਉੱਪਰ?
ਅਤੇ ਮੇਨ ਫੈਸਿਲਿਟੀ ਸਾਨੂੰ ਟੀਚਿੰਗ ਚਾਹੀਦੀ ਆ, ਵਧੀਆ ਟੀਚਰ ਆ, ਬੋਰਡ ਆ ਅਤੇ ਹੋਰ ਤਾਂ ਸਾਨੂੰ ਕੁਛ ਚਾਹੀਦਾ ਨਹੀਂ। ਕੋਈ ਬਹੁਤ ਵੱਡੀਆਂ ਸਮਾਰਟ ਕਲਾਸਾਂ ਦੀ ਲੋੜ ਨਹੀਂ ਹੈਗੀ। ਵਧੀਆ ਟੀਚਰ ਆ ਅਤੇ ਇੱਕ ਕੁਆਇਟ ਇਨਵਾਇਰਮੈਂਟ ਵਿੱਚ ਅਸੀਂ ਸਟੱਡੀ ਕਰ ਰਹੇ ਹਾਂ, ਹੋਰ ਕੁਛ ਨਹੀਂ ਚਾਹੀਦਾ।
ਹਮ, ਕਿੰਨੇ ਚਿਰ ਤੋਂ ਬਾਈ ਇੱਥੇ ਤੁਸੀਂ ਆ ਰਹੇ ਹੋ?
ਇਹ ਤਕਰੀਬਨ ਸਤੰਬਰ ਤੋਂ ਕਲਾਸਾਂ ਸ਼ੁਰੂ ਹੋ ਰਹੀਆਂ, ਮੈਂ ਸ਼ੁਰੂ 'ਚ ਲਗਾ ਰਿਹਾ, ਡੈਮੋ ਕਲਾਸਿਸ ਵੀ ਲਗਾਈਆਂ ਮੈਂ ਅਤੇ ਸੈਪਟੈਂਬਰ ਤੋਂ ਲਗਾਤਾਰ ਹੀ ਕਲਾਸਿਸ ਚੱਲ ਰਹੀਆਂ ਇਹ। ਫੋਰਥ ਸਬਜੈਕਟ ਆ ਇਹ ਜਿਹੜਾ ਚੱਲ ਰਿਹਾ।
ਅੱਛਾ, ਤੁਹਾਡਾ ਫੋਰਥ ਸਬਜੈਕਟ ਜਿਹੜਾ ਹੈਗਾ ਉਹ ਚੱਲ ਰਿਹਾ। ਪੜ੍ਹਾਈ ਕਿਹੋ ਜਿਹੀ ਹੋ ਰਹੀ ਹੈ ਇਸ ਜਗ੍ਹਾ ਤੇ?
ਪੜ੍ਹਾਈ ਬਹੁਤ ਵਧੀਆ ਹੋ ਰਹੀ, ਬਸ ਮੇਰੇ ਲਈ ਬਹੁਤ ਨਵਾਂ ਸੀ ਇਹ। ਮੇਰੀ ਟਵੰਟੀ ਫੋਰ 'ਚ ਗ੍ਰੈਜੂਏਸ਼ਨ ਹੋਈ ਆ ਅਤੇ ਉਹ ਤੋਂ ਪਹਿਲਾਂ ਮੈਨੂੰ ਫੁੱਲ ਫੋਰਮ ਵੀ ਨਹੀਂ ਪਤਾ ਹੋਣੀ ਸੀ U P S C ਦੀ। ਡੈਮੋ ਕਲਾਸਿਸ ਲਗਾਈਆਂ, ਕੋਇਨਸੀਡੈਂਟਲੀ ਮੇਰਾ ਏਜ ਹੈਗੀ, ਟਾਈਮ ਮੈਚ ਹੋ ਗਿਆ ਤਾਂ ਆਇਆ, ਡੈਮੋ ਕਲਾਸਿਸ ਲਗਾਈਆਂ, ਮੈਨੂੰ ਨੌਲੇਜ ਮਿਲੀ। ਉਸ ਤੋਂ ਬਾਅਦ ਹੁਣ ਬਸ ਇੱਕ ਇੱਕ ਖਾਲੀ ਬਰਤਨ ਵਿੱਚ ਭਰੀ ਜਾ ਰਹੀ ਹੈ ਨੌਲੇਜ ਹੈ ਮੈਨੂੰ ਸਾਰੀ ਮਿਲ ਰਹੀ।
ਅੱਛਾ, ਕੀ ਸੋਚ ਕੇ ਰਹੇ ਹੋ ਬਾਈ ਜੀ, ਕੀ ਫਿਊ ਫਿਊਚਰ ਕੀ ਤੁਸੀਂ ਸੋਚ ਰਹੇ ਹੋ, ਉਹ ਮੈਂ ਜ਼ਰੂਰ ਜਾਣੂੰਗਾ। ਅ, ਕਿਹੜੇ ਰਾਹ ਵੱਲ ਤੁਸੀਂ ਤੁਰ ਰਹੇ ਹੋ?
ਦੇਖੋ, ਮੈਂ ਇੰਟਰਨਸ਼ਿਪ ਕੀਤੀ ਸੀ ਆਪਣੇ ਕਾਲਜ ਦੇ ਲਾਸਟ ਸੈਮ ਵਿੱਚ, ਮੇਰੇ ਕੋਲ ਆਫਰ ਲੈਟਰ ਵੀ ਪਿਆ ਆ ਜੋਬ the, but ਮੈਂ ਕਿਹਾ ਏਜ ਮੇਰੇ ਹਜੇ ਮੇਰੇ ਫੇਵਰ ਵਿੱਚ ਆ ਕਿ ਪ੍ਰਾਈਵੇਟ ਨੌਕਰੀ ਕਰੂੰਗਾ ਫਾਇਦਾ ਨਹੀਂ ਹਜੇ, ਅਤੇ ਕਿਉਂ ਨਾ ਇੱਕ ਦੋ ਸਾਲ ਇਸ ਚੀਜ਼ ਨੂੰ ਦਿੱਤਾ ਜਾਵੇ ਕਿ ਦੇਖੀਏ ਕਿੱਧਰ ਜਾ ਰਿਹਾ, because exam ਬਹੁਤ ਹੁੰਦੇ, ਸਿਲੇਬਸ ਸੇਮ ਹੁੰਦਾ ਆ ਅਤੇ ਹੁਣ ਪੇਪਰ ਸਾਰੇ ਪਾਉਂਗੇ, ਦੇਖੋਗੇ ਇੱਕਦਮ ਸਿਲੇਬਸ ਕੰਪਲੀਟ ਹੋਵੇ, ਰਿਵੀਜ਼ਨ ਕਰਾਂਗੇ ਅਤੇ ਉਹੀ ਆ। ਹੁਣ ਤੱਕ ਸਮੂਥ ਚੱਲ ਰਿਹਾ, ਮੈਂ ਕਲਾਸਿਸ ਲਗਾ ਰਿਹਾ ਸਾਰੀਆਂ।
ਅੱਛਾ, ਕੀ ਨਾਮ ਹੈ ਤੁਹਾਡਾ ਜੀ?
ਮੇਰਾ ਨਾਮ ਹਰਪ੍ਰੀਤ ਸਿੰਘ ਹੈ।
ਹਰਪ੍ਰੀਤ ਜੀ, ਕਦੋਂ ਤੋਂ ਆ ਰਹੇ ਹੋ ਇਸ ਜਗ੍ਹਾ ਦੇ ਉੱਪਰ ਐਂਡ ਕੀ ਕੁਝ ਸਿੱਖਣ ਨੂੰ ਮਿਲ ਰਿਹਾ ਹੁਣ ਤੱਕ?
ਕਾਫੀ ਕੁਝ ਸਿੱਖਣ ਨੂੰ ਮਿਲ ਰਿਹਾ ਹੈ ਅਤੇ ਮੈਂ ਵੀ ਜਿੱਦਾਂ ਸਪਟੈਂਬਰ ਤੋਂ ਬੈਚ ਸਟਾਰਟ ਹੋਇਆ ਸੀ ਅਤੇ ਉਸੇ ਟਾਈਮ ਦਾ ਮੈਂ ਜੁਆਇਨ ਕੀਤਾ ਆ। ਅਤੇ ਮਤਲਬ ਵੈਸੇ ਤਾਂ ਮੇਰਾ ਸੀਗਾ ਕਿ ਮੈਂ ਚੰਡੀਗੜ੍ਹ ਜਾਵਾਂ, ਬਟ ਕਿਉਂਕਿ ਮੈਂ ਪਹਿਲਾਂ ਵੀ ਥੋੜ੍ਹੀ ਇੱਥੋਂ ਬੇਸਿਕ ਕੋਚਿੰਗ ਕੀਤੀ ਸੀ ਐਨ ਸੀ ਆਰ ਟੀ ਵਗੈਰਾ ਦੀ, ਬਟ ਫਿਰ ਮੈਨੂੰ ਜਦੋਂ ਪਤਾ ਲੱਗਾ ਕਿ ਪੀ ਏ ਪੀ ਇੱਥੇ ਆ ਰਹੇ ਨੇ ਅਤੇ ਇੱਕ ਚਲੋ ਮੇਰੇ ਫਾਦਰ ਵੀ ਗੌਰਮੈਂਟ ਇੰਪਲੋਈ ਨੇ ਅਤੇ ਉਹਨਾਂ ਲਈ ਇੱਕ ਸਪੈਸ਼ਲ ਇਨੀਸ਼ੀਏਟਿਵ ਸੀਗਾ। ਫਿਰ ਮੈਂ ਸੋਚਿਆ ਵੀ ਚਲੋ ਨਾਲੇ ਤਾਂ ਥੋੜ੍ਹਾ ਜਿਹਾ ਆਪਣਾ ਆਪਣਾ ਹੀ ਏਰੀਆ ਹੈ ਅਤੇ ਇਹਦੇ ਵਿੱਚ ਮੈਨੂੰ ਥੋੜ੍ਹਾ ਅਕੋਮੋਡੇਸ਼ਨ ਦਾ ਵੀ ਫਾਇਦਾ ਰਹੂਗਾ, ਮੈਂ ਘਰ ਤੋਂ ਅਪ ਡਾਊਨ ਕਰ ਸਕਦਾ ਹਾਂ। ਅਤੇ ਬਾਕੀ ਫੈਸਿਲਿਟੀਜ਼ ਵਧੀਆ ਨੇ, ਟੀਚਰਸ ਵਧੀਆ ਨੇ ਅਤੇ ਬਾਕੀ ਜੋ ਵੀ ਸਟੱਡੀ ਮਟੀਰੀਅਲ ਹੈ ਸਾਰਾ ਵਧੀਆ ਹੈ।
ਅੱਛਾ, ਕਿਹੜੇ ਰਾਹ ਵੱਲ ਤੁਸੀਂ ਜਾ ਰਹੇ ਹੋ ਬਈ? ਕੀ ਸੋਚਿਆ, ਮਨ ਦੇ ਵਿੱਚ ਖਿਆਲ ਕੀ ਹੈ, ਕਿਹੜੇ ਪੇਪਰ ਦੇਣੇ ਆ?
ਬੇਸਿਕਲੀ ਤਾਂ ਪ੍ਰਾਈਮ ਟਾਰਗੇਟ ਤਾਂ ਮੇਰਾ ਯੂ ਪੀ ਐਸ ਸੀ ਹੀ ਹੈ। ਉਹਦੇ ਨਾਲ ਨਾਲ ਕੋਈ ਜਿੱਦਾਂ ਸਟੇਟ ਸਿਵਲ ਸਰਵਿਸ ਨਿਕਲ ਰਹੀਆਂ ਅਤੇ ਉਹ, ਜਾਂ ਫਿਰ ਗ੍ਰੇਡ ਬੀ ਦੇ ਪੇਪਰ ਜੋ ਸਟੇਟ ਦੇ ਬੇਸਿਕਲੀ ਆ ਰਹੇ ਨੇ, ਉਹਨਾਂ 'ਤੇ ਫੋਕਸ ਨੇ ਮੇਨਲੀ ਮੇਰਾ।
ਹੂੰ। ਅੱਛਾ, ਕੀ ਨਾਂ ਹੈ ਜੀ ਤੁਹਾਡਾ?
ਸਰ, ਮੇਰਾ ਨਾਮ ਵਿਸ਼ਾਲ ਹੈ ਜੀ।
ਵਿਸ਼ਾਲ ਜੀ, ਕਦੋਂ ਤੋਂ ਆ ਰਹੇ ਹੋ ਇਸ ਜਗ੍ਹਾ ਦੇ ਉੱਪਰ ਐਂਡ ਕੀ ਕੁਝ ਸਿੱਖਣ ਨੂੰ ਮਿਲ ਰਿਹਾ ਹੈ?
ਸਰ, ਸਟਾਰਟਿੰਗ ਫਰੋਮ ਕੋਰਸ, ਜਦੋਂ ਕੋਰਸ ਸ਼ੁਰੂ ਹੋਇਆ ਸੀ, ਡੈਮੋ ਕਲਾਸਿਸ ਸਾਰੀਆਂ ਲਗਾਈਆਂ ਨੇ।
ਹੂੰ
ਹੁਣ ਤੱਕ sir fourth month four month ਹੋ ਗਏ ਨੇ ਅਤੇ ਬਹੁਤ ਵਧੀਆ ਐਕਸਪੀਰੀਅੰਸ ਹੈ ਸਰ।
ਹੂੰ ਅੱਛਾ, ਕੀ ਕੁਝ ਸਿੱਖ ਰਹੇ ਹੋ ਬਾਈ?
ਸਰ, ਹੁਣ ਤੱਕ ਸਰ ਇਹ ਥਰਡ ਸਬਜੈਕਟ ਹੈ ਸਾਡਾ ਜਿਹੜਾ ਇੰਟਰਨੈਸ਼ਨਲ ਰਿਲੇਸ਼ਨਸ ਹੈ। ਪਹਿਲਾਂ ਸਾਡੇ ਜਿਹੜੇ ਦੋ ਸਬਜੈਕਟ ਹੋ ਗਏ, ਬਹੁਤ ਵਧੀਆ ਸਰ, ਸਭ ਕੁਛ ਐਕਸਪਲੇਨ ਕੀਤਾ, ਸਾਰੇ ਡਾਊਟ ਸਰ ਪ੍ਰੋਪਰ ਕਲੀਅਰ ਹੈ ਸਰ ਅਤੇ ਹੁਣ ਤੱਕ ਐਕਸਪੀਰੀਅੰਸ ਸਰ ਵਧੀਆ ਰਿਹਾ।
ਹੂੰ ਹੂੰ ਅੱਛਾ, ਪੇਪਰ ਵੀ ਲੈ ਰਹੇ ਨੇ ਵਿੱਚ ਵਿੱਚ, ਕਿਉਂਕਿ ਤਿਆਰੀਆਂ ਕਾਫੀ ਹੁੰਦੀਆਂ ਨੇ ਇਸ ਦੇ ਵਿੱਚ, ਪੇਪਰ ਜਦੋਂ ਦੇਣੇ ਹੁੰਦੇ ਨੇ ਉਸ ਤੋਂ ਪਹਿਲਾਂ ਵੀ ਕਈ ਚੀਜ਼ਾਂ ਨੇ ਜੋ ਦੇਖੀਆਂ ਜਾਂਦੀਆਂ ਨੇ, ਪੇਪਰਸ ਵੀ ਹੋ ਰਹੇ ਨੇ?
ਸਰ, ਯੈਸ ਸਰ, ਹਾਂਜੀ ਹੋ ਰਹੇ ਜਿੱਦਾਂ।
ਟੈਸਟ ਜਿਹੜੇ ਨੇ।
ਹਾਂਜੀ ਸਰ, ਜਦੋਂ ਮਤਲਬ ਇੱਕ ਸਬਜੈਕਟ ਕੰਪਲੀਟ ਹੋ ਜਾਂਦਾ, ਉਸ ਤੋਂ ਬਾਅਦ ਸਰ ਟੈਸਟ ਹੋ ਜਾਂਦਾ ਹੈ।
ਹੂੰ, ਠੀਕ ਹੈ, ਤਾਂ ਹੋਰ ਵੀ ਨੇ, ਅ, ਉਹਨਾਂ ਦੇ ਨਾਲ ਵੀ ਜ਼ਰੂਰ ਗੱਲਬਾਤ ਕਰਾਂਗੇ। ਅੱਛਾ, ਕੀ ਨਾਂ ਜੀ ਤੁਹਾਡਾ?
ਸਰ, ਮੇਰਾ ਨਾਮ ਵਿਵੇਕਦੀਪ ਸਿੰਘ ਹੈ।
ਕਦੋਂ ਤੋਂ ਆ ਰਹੇ ਹੋ ਇੱਥੇ?
ਸਰ, ਮੈਨੂੰ ਇੱਕ ਮੰਥ ਹੋਇਆ ਹੈ ਅਜੇ।
ਮੰਥ ਹੋਇਆ ਹੈ। ਅੱਛਾ, ਬਾਕੀ ਤਾਂ ਤਿੰਨ ਤਿੰਨ ਮੰਥ ਤੋਂ ਲਗਾਤਾਰ ਆ ਰਹੇ, ਤੁਸੀਂ ਇੱਕ ਮੰਥ ਤੋਂ ਆ ਰਹੇ ਹੋ।
ਹਾਂਜੀ। ਹਾਂਜੀ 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 ਹਾਂਜੀ।
ਕਿਹੋ ਜਿਹਾ, ਪਹਿਲਾਂ ਤਾਂ ਜ਼ਰੂਰ ਫੀਲ ਕਿਹੋ ਜਿਹਾ ਹੋ ਰਿਹਾ ਇਸ ਜਗ੍ਹਾ ਦੇ ਉੱਪਰ ਆ ਕੇ?
ਸਰ, ਇੱਕ ਤਾਂ ਮੈਂ ਇੱਥੇ ਜਲੰਧਰ ਦੇ ਵਿੱਚ ਬਹੁਤ ਸਾਰੇ ਸੈਂਟਰਸ ਦੇਖੇ ਸੀਗੇ, ਉੱਥੇ ਵਿਜ਼ਿਟ ਵੀ ਕੀਤਾ ਅਤੇ ਮੈਂ ਇੱਥੇ ਵੀ ਡੈਮੋਜ਼ ਲਈਆਂ ਨਾ। ਉਹ ਥੋੜ੍ਹਾ ਮੈਨੂੰ ਹੁਣ ਮੇਨਲੀ ਸਾਨੂੰ ਪੈਂਦਾ ਆ, ਇਹ ਲੋਕਲ ਪੈਂਦਾ ਜਿਹੜਾ ਚ ਜਲੰਧਰ ਹੈ, ਅਤੇ ਆਪਾਂ ਚਾਹੁੰਦੇ ਹਾਂ ਸਾਨੂੰ ਸਟੱਡੀ ਮਿਲੇ ਚੰਡੀਗੜ੍ਹ ਵਰਗੀ, ਦਿੱਲੀ ਵਰਗੀ। ਬਟ ਕੁਛ ਮੈਂ ਸੋਰਸਿਸ ਵੀ ਦੇਖੇ ਜਿਨ੍ਹਾਂ ਨੇ ਮੈਨੂੰ ਸਲਾਹ ਦਿੱਤੀ ਕਿ ਰਾਜ ਸਰ ਦੇ ਕੋਲੋਂ ਜਾਇਓ, ਕਿਉਂਕਿ ਉਹਨਾਂ ਨੇ ਪਹਿਲਾਂ ਵੀ ਤਿਆਰੀ ਕੀਤੀ ਹੋਈ ਸੀਗੀ, ਅਤੇ ਜਦੋਂ ਮੈਂ ਦੇਖਿਆ ਤਾਂ ਬਹੁਤ ਵਧੀਆ ਪੜ੍ਹਾਈ ਸੀਗੀ ਇਸ ਦੇ ਰਿਲੇਟਡ। ਹਾਂਜੀ।
ਅੱਛਾ, ਇੱਕ ਮਹੀਨੇ ਤੋਂ ਪੜ੍ਹ ਰਹੇ ਹੋ ਬਾਈ, ਕਿਹੋ ਜਿਹੀ ਸਟੱਡੀ ਇਸ ਜਗ੍ਹਾ ਦੇ ਉੱਪਰ ਮਿਲ ਰਹੀ ਹੈ ਤੁਹਾਨੂੰ, ਕਿਹੋ ਜਿਹਾ ਪੜ੍ਹਾਇਆ ਜਾ ਰਿਹਾ ਹੈ?
ਸਰ, ਸਟੱਡੀ ਬਹੁਤ ਵਧੀਆ ਹੋ ਰਹੀ ਆ। ਨਿੱਕੀਆਂ ਨਿੱਕੀਆਂ ਚੀਜ਼ਾਂ 'ਤੇ ਵੀ ਬਹੁਤ ਜ਼ਿਆਦਾ ਗੌਰ ਕਰ ਰਹੇ ਨੇ ਮੈਡਮ। ਹੁਣ ਵਿੱਚ ਵਿੱਚ ਜਿੱਦਾਂ ਮੇਨਸ ਦੇ ਕੁਐਸਚਨਸ ਹੁੰਦੇ ਆ, ਉਸ ਉਸ ਕੁਐਸਚਨਸ ਹੋ ਗਏ, ਉਹਨਾਂ ਨੂੰ ਵੀ ਅੱਗੇ ਮੈਮ ਦੱਸਦੇ ਨੇ ਕਿੱਦਾਂ ਤੁਸੀਂ ਟੈਂਪਟੇਸ਼ਨ ਕਰਨੀ ਆ, ਤੁਹਾਡੀਆਂ ਮਾਈਨਰ ਮਾਈਨਰ ਪ੍ਰੋਬਲਮਸ ਕਿੱਥੇ ਆ, ਕਿਉਂਕਿ ਨਿੱਕੀਆਂ ਨਿੱਕੀਆਂ ਚੀਜ਼ਾਂ ਹੀ ਬਹੁਤ ਵੱਡਾ ਅਸਰ ਕਰਦੀਆਂ ਹੁੰਦੀਆਂ।
ਠੀਕ ਹੈ, ਸ਼ੁਕਰੀਆ ਜੀ ਬਾਈ ਜੀ, ਤੁਸੀਂ ਬਹੁਤ ਬਹੁਤ ਅ, ਤੁਹਾਡਾ ਗੱਲਬਾਤ ਕੀਤਾ ਹੈ।
Thank you.
ਮੈਮ, ज़रूर मैं जानना चाहूँगा जो ये बच्चे हैं, क्योंकि सिलेबस काफ़ी लंबा है इसका, और अब तक कितने सिलेबस हो चुके हैं और कितने बाकी हैं, और जिसके बाद ये बच्चे जो है पेपर दे सकते हैं?
सर, अभी तो उन्होंने स्टार्ट ही करा है, तो ये तो बहुत नेसेंट स्टेज है उनकी, अभी टाइम लगेगा, कोर सब्जेक्ट्स आएंगे जैसे जैसे, तो ये जाएगा नवंबर तक आई थिंक, वहाँ तक तो जाएगा ही।
हम्म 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 हम्म। अच्छा, टोटल कितने सब्जेक्ट होते हैं इस अ, पेपर में और तैयारी में यूपीएससी की जो करने लगे कोई बच्चा, और कितना अ, समय उसका एक कंज्यूम होता है?
सब बेसिक तो इफ़ अगर कोई एंटर भी कर रहा है इस पेपर में तो उसको ये मान के चलना चाहिए कि उसके टू एंड हाफ इयर्स, ढाई साल लगभग तो जाएगा ही, because एक साल की तैयारी करते हो एंड अप्रॉक्स डेढ़ साल का आपका प्रोसेस रहता है बाकी सबका, तो दो दो ढाई साल तो you have to tell yourself कि आपको पेपर देना ही है, उतना टेन्योर तो लगेगा ही।
ਹੂੰ
हाँ, एंड अप्रॉक्स अगर हम क्यूमुलेटिवली सारे सब्जेक्ट्स देखें, prelims, mains, interview, clubbing everything, तो it will the subjects are approximately forty.
ਹੂੰ
So हाँ, एवरीथिंग अंडर the सन, कुछ भी एनीथिंग वो आपको पढ़ना ही होता है।
हम्म। टोटल कितने सब्जेक्ट अब तक हो चुके हैं कंप्लीट?
अभी तो थर्ड मॉड्यूल चल रहा है, तो अभी तो थर्ड ही मॉड्यूल चल रहा है।
अब अभी मतलब स्टार्ट हुआ है, शुरुआत है अभी।
अभी ये बिल्कुल स्टार्ट हुआ है, नेसेंट स्टेज पे है ये बिल्कुल।
ਠੀਕ ਹੈ, ਇੱਕ ਵਾਰੀ ਬਸ ਬੱਚਿਆਂ ਦੇ ਨਾਲ ਥੋੜੀ ਜਿਹੀ ਗੱਲ ਜ਼ਰੂਰ ਗੱਲਬਾਤ ਕਰਾਂਗੇ। ਅੱਛਾ, ਅ, ਕਿਹੋ ਜਿਹਾ, ਕਿਉਂਕਿ ਕਹਿੰਦੇ ਪਏ ਨੇ ਕਿ ਬਈ ਫੀਸ ਬੜੀ ਘੱਟ ਹੈਗੀ ਹੈ, ਕਾਫੀ ਕੁਝ ਜਿਹੜਾ ਹੈਗਾ ਹੈ ਉਹ ਕੰਫਰਟੇਬਲ ਫੀਲ ਕਰਾਇਆ ਜਾਂਦਾ ਹੈ ਬੱਚਿਆਂ ਨੂੰ। ਅ, ਫੀਸਾਂ ਦਾ ਠੀਕ ਹੈ ਬਈ ਜੀ, ਸਾਰਾ ਕੁਝ ਅਕੋਰਡਿੰਗ ਟੂ ਜਿੱਦਾਂ ਤੁਸੀਂ ਸੋਚਿਆ ਸੀ ਉਹੀ ਹੈ?
ਹਾਂਜੀ, ਜਿੱਦਾਂ ਜਿਹੜੇ ਜਿਹਨਾਂ ਦਾ ਪੰਜਾਬ ਪੁਲਿਸ ਬੈਕਗਰਾਊਂਡ ਆ, ਉਹਨਾਂ ਨੂੰ ਫਿਫਟੀ ਪਰਸੈਂਟ ਡਿਸਕਾਊਂਟ ਹੈ, ਉਹਦੇ ਕਰਕੇ ਹੋਰ ਵੀ ਫਾਇਦਾ ਹੈ। ਅਤੇ ਇੱਕ ਆ ਕਿਉਂਕਿ ਆਪਾਂ ਅਪ ਡਾਊਨ ਕਰ ਰਹੇ ਹਾਂ ਤਾਂ ਕੁਛ ਰਹਿਣ ਦਾ ਖਰਚਾ ਨਹੀਂ ਹੈਗਾ, ਕੁਛ ਖਾਣ ਦਾ ਖਰਚਾ ਨਹੀਂ, ਘਰ ਦਾ ਖਾ ਰਹੇ ਹਾਂ।
ਹੂੰ
ਇਹਦੇ ਡਿਸਐਡਵਾਂਟੇਜ ਵੀ ਹੋ ਸਕਦੇ ਆ, ਬਟ ਫਿਲਹਾਲ ਇਹ ਚੀਜ਼ ਠੀਕ ਆ ਕਿ ਖਰਚਾ ਕੁਛ ਬਹੁਤ ਜ਼ਿਆਦਾ ਨਹੀਂ ਹੋ ਰਿਹਾ।
ਅੱਛਾ, ਤੁਸੀਂ ਕਿੱਥੋਂ ਆ ਰਹੇ ਹੋ?
ਮੈਂ ਜ਼ਿਲ੍ਹਾ ਹੁਸ਼ਿਆਰਪੁਰ ਮੈਨੂੰ ਪੈਂਦਾ ਆ, ਬਟ ਇੱਥੋਂ ਚਾਲੀ ਕਿਲੋਮੀਟਰ ਮੈਨੂੰ ਹੋਣਾ, ਕਾਫੀ ਬਾਰਡਰ 'ਤੇ ਆ ਹੁਸ਼ਿਆਰਪੁਰ ਦੇ, ਅਤੇ ਜੇ ਮੈਂ ਅਪ ਡਾਊਨ ਕਰਾਂ ਮੈਨੂੰ ਵੱਧ ਤੋਂ ਵੱਧ ਪੈਂਤੀ ਮਿੰਟ ਲੱਗਦੇ ਹੋਊਗੇ।
ਅੱਛਾ, ਰੋਜ਼ ਦੇ ਤੁਹਾਨੂੰ ਪੈਂਤੀ ਮਿੰਟ ਲੱਗ ਜਾਂਦੇ ਨੇ ਆਉਣ ਦੇ ਲਈ?
ਹਾਂਜੀ, ਪੈਂਤੀ ਚਾਲੀ ਮਿੰਟ ਡਿਪੈਂਡ ਔਨ ਟਰੈਫਿਕ 'ਤੇ।
ਅੱਛਾ, ਤੁਸੀਂ ਸਾਰੇ ਕਿੱਥੋਂ ਹੈਗੇ ਹੋ? ਤੁਸੀਂ ਕਿੱਥੋਂ ਬਾਈ ਜੀ?
ਮੇਰੀ ਮਤਲਬ ਬੇਸਿਕਲੀ ਮੇਰੀ ਡਿਸਟ੍ਰਿਕਟ ਤਾਂ ਹੁਸ਼ਿਆਰਪੁਰ ਹੀ ਆ।
ਅੱਛਾ,
ਅਰਾਊਂਡ ਮੇਰਾ ਇੱਥੋਂ ਜੇ ਕਹਿ ਸਕਦੇ ਮੇਰਾ ਘਰ ਪੈਂਤੀ ਚਾਲੀ ਕਿਲੋਮੀਟਰ ਹੀ ਆ ਅਰਾਊਂਡ ਕੈਂਟ।
ਪੈਂਤੀ ਚਾਲੀ ਕਿਲੋਮੀਟਰ ਤੁਸੀਂ ਅਪ ਡਾਊਨ ਕਰਦੇ ਹੋ।
ਹਾਂਜੀ।
ਅੱਛਾ, ਜੋ ਅ, ਫੀਸਾਂ ਦੱਸੀਆਂ ਗਈਆਂ ਸੀਗੀਆਂ, ਜਿਸ ਤਰੀਕੇ ਦੇ ਨਾਲ ਕਿਹਾ ਗਿਆ ਸੀ ਕਿ ਵੀ ਪੰਜਾਬ ਪੁਲਿਸ ਦੇ ਉਹ ਜੇਕਰ ਹੈਗੇ ਹੋ ਅ, ਤਾਂ ਤੁਹਾਨੂੰ ਹਾਫ ਜਿਹੜੀ ਹੈਗੀ ਉਹ ਫੀਸ ਦੇਣੀ ਪਵੇਗੀ, ਪੰਜਾਹ ਪਰਸੈਂਟ ਲੈਸ ਹੋਵੇਗਾ, ਉਹ ਹੋ ਰਿਹਾ ਸਭ?
ਹਾਂਜੀ। ਹਾਂਜੀ, ਉਹ ਤਾਂ ਹੋ ਰਿਹਾ ਹੈ।
ਸਹੂਲਤਾਂ ਮਿਲ ਰਹੀਆਂ ਨੇ ਪ੍ਰੋਪਰ ਤਰੀਕੇ?
ਹਾਂਜੀ, ਮਿਲ ਰਹੀਆਂ ਨੇ, ਬਿਲਕੁਲ ਮਿਲ ਰਹੀਆਂ ਨੇ।
ਠੀਕ ਹੈ ਜੀ, ਬਿਲਕੁਲ, ਸ਼ੁਕਰੀਆ ਜੀ। ਤਾਂ ਇਹ ਅ, ਬੱਚਿਆਂ ਦੇ ਨਾਲ ਵੀ ਜ਼ਰੂਰ ਗੱਲਬਾਤ ਅਸੀਂ ਕਰਨ ਦੀ ਕੋਸ਼ਿਸ਼ ਕੀਤੀ ਹੈ। ਪਹਿਲਾਂ ਵੀ ਤੁਹਾਨੂੰ ਅ, ਜ਼ਰੂਰ ਗੱਲਬਾਤ ਕੀਤੀ ਸੀ ਇਹਨਾਂ ਦੇ ਨਾਲ ਅਤੇ ਦੱਸਣ ਦੀ ਵੀ ਕੋਸ਼ਿਸ਼ ਕੀਤੀ ਸੀਗੀ ਕਿ ਜਿਸ ਤਰੀਕੇ ਦੇ ਨਾਲ ਪੰਜਾਬ ਪੁਲਿਸ ਇਨੀਸ਼ੀਏਟਿਵ ਲੈ ਰਹੀ ਹੈ, ਜਿਸ ਤਰੀਕੇ ਦੇ ਨਾਲ ਉਪਰਾਲਾ ਕਰ ਰਹੀ ਹੈ, ਤਾਂ ਉਸ ਉਪਰਾਲੇ ਦੇ ਵਿੱਚ ਤੁਸੀਂ ਵੀ ਜਿਹੜਾ ਹੈ ਉਹ ਆ ਕੇ ਜੁੜ ਸਕਦੇ ਹੋ। ਜੇਕਰ ਤੁਸੀਂ ਲੋੜਵੰਦ ਹੋ, ਜੇਕਰ ਤੁਹਾਡੇ ਕੋਲ ਪੈਸੇ ਘੱਟ ਨੇ ਪਰ ਸੁਪਨੇ ਤੁਹਾਡੇ ਵੱਡੇ ਨੇ, ਤਾਂ ਤੁਸੀਂ ਜਲੰਧਰ ਦੇ ਵਿੱਚ ਜਿਹੜਾ ਹੈਗਾ ਹੈ ਉਹ U P S C ਦੀ ਤਿਆਰੀ ਕਰ ਸਕਦੇ ਹੋ। ਅ, ਹਰੇਕ ਤਰੀਕੇ ਦੇ ਨਾਲ ਇਸ ਜਗ੍ਹਾ ਦੇ ਉੱਪਰ ਤੁਹਾਨੂੰ ਹਰੇਕ ਸਹੂਲਤਾਂ ਜਿਹੜੀਆਂ ਨੇ ਉਹ ਮਿਲਣਗੀਆਂ। ਇਹ ਇਕੱਲੇ ਸਰਕਾਰੀ ਅ, ਅਧਿਕਾਰੀਆਂ ਦੇ ਬੱਚੇ ਦੇ ਲਈ ਨਹੀਂ ਖੁੱਲਿਆ ਹੋਇਆ ਹੈ, ਸਿਵਿਲੀਅਨਸ ਜਿਹੜੇ ਨੇ ਉਹਨਾਂ ਦੇ ਲਈ ਵੀ ਇਹਨਾਂ ਦੇ ਦਰਵਾਜ਼ੇ ਜਿਹੜੇ ਨੇ ਉਹ ਖੁੱਲੇ ਹੋਏ ਨੇ। ਇਸ ਜਗ੍ਹਾ ਦੇ ਉੱਪਰ ਆਉਣ ਅਤੇ ਉਹਨਾਂ ਨੂੰ ਜੋ ਸਹੂਲਤਾਵਾਂ ਜਿਹੜੀਆਂ ਨੇ ਉਹ ਮਿਲਣਗੀਆਂ, ਉਹ ਹਰੇਕ ਤਰੀਕੇ ਦੇ ਨਾਲ ਨੇ, ਚਾਹੇ ਉਹ ਪੜ੍ਹਾਉਣ ਦੇ ਵਿੱਚ ਹੋਣ, ਚਾਹੇ ਹੋਰ ਜਿਹੜੀਆਂ ਫੈਸਿਲਿਟੀਜ਼ ਨੇ, ਉਹ ਅ, ਸਭ ਕੁਝ ਜਿਹੜਾ ਹੈ ਉਹ ਇਸ ਅਕੈਡਮੀ ਦੇ ਵਿੱਚ ਤੁਹਾਨੂੰ ਆ ਕੇ ਮਿਲੇਗੀ। ਉਮੀਦ ਕਰਦਾ ਤਸਵੀਰਾਂ ਤੁਹਾਨੂੰ ਚੰਗੀਆਂ ਲੱਗੀਆਂ ਹੋਣਗੀਆਂ। ਕੈਮਰਾ ਪਰਸਨ ਪੰਕਜ ਦੇ ਨਾਲ ਰਜ ਗੁਪਤਾ, babushahi times, Jalandhar.